ਕਿ ਮੇਰੇ ਪਾਪਾ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ। ਉਹ ਕਹਿੰਦੇ ਸੀ ਕਿ ਮੈਂ ਕਦੇ ਤੂੰ ਮੇਰੀ ਅੱਖਾਂ ਤੋਂ ਓਹਲੇ ਨਾ ਹੋਈਂ, ਪਰ ਉਹ ਮੇਰੇ ਤੋਂ ਹੀ ਦੂਰ ਚਲੇ ਗਏ ਮੇਰੇ ਪਾਪਾ। ਫਿਰ ਉਹਨਾਂ ਨੇ ਕਿਹਾ ਕਿ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਕਿ ਕਿਸੇ ਦੇ ਪਾਪਾ ਦੂਰ ਨਾ ਹੋਣ, ਤਾਂ ਉਹ ਰੂਹ ਕੰਬਾਉਣ ਵਾਲੇ ਬੋਲ ਸੀ। ਬੀਤੇ ਦਿਨੀਂ ਸੰਗੋਵਾਲ ਇੱਕ ਬੇਟੀ ਦੇ ਨਾਲ ਹਾਦਸਾ ਵਾਪਰਿਆ ਕਿ ਦੇਖਿਆ ਨਹੀਂ ਸੀ ਜਾਂਦਾ। ਉਹ ਬੇਟੀ ਦੇ ਹਾਲਾਤ ਨਹੀਂ ਸੀ ਦੇਖੇ ਜਾਂਦੇ, ਉੱਪਰੋਂ ਟਰੱਕ ਲੰਘ ਗਿਆ ਸੀਗਾ ਤੇ ਉਹ ਬੇਟੀ ਆਪਣੇ ਪਾਪਾ ਤੋਂ ਦੂਰ ਹੋ ਗਈ। ਬੀਤੇ ਦਿਨੀਂ ਪੰਜਾਬੀ ਲੋਕ ਗਾਇਕ ਰਾਜਵੀਰ ਜਵੰਦਾ ਦਾ ਜੋ ਅੰਤਿਮ ਅਰਦਾਸ ਔਰ ਪਾਠ ਦਾ ਭੋਗ ਸੀ, ਤਾਂ ਉਸ ਦੇ ਵਿੱਚ ਉਸ ਦੀ ਬੇਟੀ ਦੇ ਇੱਕ ਭਾਵੁਕ ਬੋਲ ਸੀ, ਉਹ ਰੂਹ ਨੂੰ ਝੰਜੋੜ ਕੇ ਰੱਖ ਦਿੰਦੇ ਆ ਬੋਲ। ਉਹ ਕਹਿੰਦੀ ਸੀ ਕਿ ਪਹਿਲਾ ਸ਼ਬਦ ਉਹਨੇ ਜੋ ਕਿਹਾ ਕਿ ਮੇਰੇ ਪਾਪਾ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ। ਉਹ ਕਹਿੰਦੇ ਸੀ ਕਿ ਮੈਂ ਕਦੇ ਤੂੰ ਮੇਰੀ ਅੱਖਾਂ ਤੋਂ ਓਹਲੇ ਨਾ ਹੋਈਂ, ਪਰ ਉਹ ਮੇਰੇ ਤੋਂ ਹੀ ਦੂਰ ਚਲੇ ਗਏ ਮੇਰੇ ਪਾਪਾ। ਫਿਰ ਉਹਨਾਂ ਨੇ ਕਿਹਾ ਕਿ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਕਿ ਕਿਸੇ ਦੇ ਪਾਪਾ ਦੂਰ ਨਾ ਹੋਣ, ਤਾਂ ਉਹ ਰੂਹ ਕੰਬਾਉਣ ਵਾਲੇ ਬੋਲ ਸੀ। ਇਹ ਮੈਂ ਗੱਲ ਕਿਉਂ ਕਹੀ ਹੈ? ਅਸੀਂ ਜਿਸ ਸੜਕ ਤੇ ਮੌਜੂਦ ਆ, ਜੋ ਮਹਿਤਪੁਰ ਤੋਂ ਜਗਰਾਉਂ ਜਾਂਦੀ ਹੈ ਜਾਂ ਸਿੱਧਵਾਂ ਬੇਟ ਤੋਂ ਮਹਿਤਪੁਰ ਆਪਾਂ ਕਹਿ ਸਕਦੇ ਹਾਂ, ਰਸਤੇ 'ਚ ਰੋਹਨ ਰਾਜ ਦੀ ਟੋਲ ਟੈਕਸ ਹੈ, ਸੜਕ ਥਾਂ ਥਾਂ ਤੋਂ ਟੁੱਟੀ ਹੋਈ ਹੈ। ਹੁਣ ਮੈਂ ਉਹ ਬੋਲਾਂ ਤੇ ਦੁਬਾਰਾ ਆਊਂਗਾ ਕਿ ਬੋਲ ਮੈਂ ਕਿਉਂ ਕਹੇ, ਕਿਉਂਕਿ ਇਸ ਸੜਕ ਤੇ ਆਏ ਦਿਨ ਕੋਈ ਨਾ ਕੋਈ ਹਾਦਸੇ ਵਾਪਰਦੇ ਆ। ਬੀਤੇ ਦਿਨੀਂ ਸੰਗੋਵਾਲ ਇੱਕ ਬੇਟੀ ਦੇ ਨਾਲ ਹਾਦਸਾ ਵਾਪਰਿਆ ਕਿ ਦੇਖਿਆ ਨਹੀਂ ਸੀ ਜਾਂਦਾ। ਉਹ ਬੇਟੀ ਦੇ ਹਾਲਾਤ ਨਹੀਂ ਸੀ ਦੇਖੇ ਜਾਂਦੇ, ਉੱਪਰੋਂ ਟਰੱਕ ਲੰਘ ਗਿਆ ਸੀਗਾ ਤੇ ਉਹ ਬੇਟੀ ਆਪਣੇ ਪਾਪਾ ਤੋਂ ਦੂਰ ਹੋ ਗਈ। ਅੱਜ ਉਹ ਪਿਓ ਦਾ ਹਾਲ ਕੀ ਹੋਇਆ ਹੋਊਗਾ, ਉਹ ਕੀ ਸੋਚਦਾ ਹੋਊਗਾ, ਉਸ ਦੇ ਦਿਲ ਤੇ ਕੀ ਬੀਤਦੀ ਹੋਊਗੀ। ਦੀਵਾਲੀ ਦਾ ਤਿਉਹਾਰ ਹੈ, ਦੀਵਾਲੀ ਦਾ ਤਿਉਹਾਰ ਹੈ, ਤਾਂ ਬੇਟੀ ਕੀ ਸੋਚਦੀ ਹੋਊਗੀ, ਕਾਸ਼ ਮੇਰੀ ਬੇਟੀ ਵੀ ਮੇਰੇ ਕੋਲ ਹੁੰਦੀ, ਉਹਦੇ ਸੋਚਦੀ ਹੋਊਗੀ ਉਹ, ਸੋਚਦਾ ਹੋਊਗਾ ਉਹ ਬਾਪ, ਉਹ ਮਾਂ ਸੋਚਦੀ ਹੋਊਗੀ ਕਿ ਸਾਡੀ ਬੇਟੀ ਵੀ ਕੋਲ ਹੁੰਦੀ, ਪੁਰਾਣੀ ਦੀਵਾਲੀ ਅਸੀਂ ਬੜੀ ਵਧੀਆ ਮਨਾਈ ਸੀ, ਸੋਚਦੇ ਹੋਣਗੇ ਉਹ। ਮੇਰੀ ਸਮਝ ਦੇ ਮੁਤਾਬਕ ਉਸ ਬੇਟੀ ਦੀ ਜਾਨ ਗਈ ਸੜਕ ਦੇ ਕਾਰਨ।
ਥਾਂ ਥਾਂ ਤੇ ਖੱਡੇ ਪਏ ਆ। ਉਹ ਜੋ ਡਰਾਈਵਰ ਸੀ, ਉਹ ਟੋਇਆਂ ਨੂੰ ਬਚਾਉਂਦਾ ਹੋਇਆ, ਉਸਨੇ ਬੇਟੀ ਨਹੀਂ ਬਚਾਈ, ਉੱਪਰ ਬੇਟੀ ਦੇ ਚੜ੍ਹਾਇਆ ਤਾ ਟਰੱਕ। ਜੇਕਰ ਟੋਏ ਨਾ ਹੁੰਦੇ ਤੇ ਹਾਦਸਾ ਹੀ ਨਾ ਵਾਪਰਦਾ। ਆਏ ਦਿਨ ਕੋਈ ਨਾ ਕੋਈ ਹਾਦਸਾ ਵਾਪਰਦਾ ਹੈ। ਇਹ ਤੁਸੀਂ ਤਸਵੀਰਾਂ ਦੇਖ ਲਓ ਕੀ ਬਣਿਆ ਪਿਆ। ਟੂਲ ਟੈਕਸ ਨੇ ਮੋਟੇ ਉਗਰਾਹੇ ਪੈਸੇ ਇਕੱਠੇ ਕੀਤੇ। ਹੁਣ ਜਦੋਂ ਟੂਲ ਟੈਕਸ ਵਾਲਿਆਂ ਨੂੰ, ਹੁਣ ਤੁਸੀਂ ਆਹ ਦੇਖ ਲਓ, ਉਹ ਵੀ ਗੱਲ ਮੈਂ ਵਿੱਚ ਰਹਿ ਗਈ ਸੀ, ਪੂਰੀ ਕਰਦਾ। ਆਹ ਰੋੜੇ ਦੇਖੋ, ਇਸ ਤਰ੍ਹਾਂ ਕਿੱਦਾਂ ਸੜਕ ਇਕੱਠੀ ਕੀਤੀ ਹੁੰਦੀ ਹੈ, ਐਦਾਂ ਹੋਏ ਪਏ ਆ। ਤਾਂ ਮੈਂ ਜ਼ਿਕਰ ਕਰਨ ਲੱਗਿਆ ਸੀ, ਜੇਕਰ ਰੋਹਨ ਰਾਜਦੀਪ ਟੂਲ ਟੈਕਸ ਵਾਲਿਆਂ ਨੂੰ ਪੁੱਛਦੇ ਆ, ਉਹ ਕਹਿੰਦੇ ਅਸੀਂ ਪੰਜਾਬ ਸਰਕਾਰ ਤੋਂ ਪੈਸੇ ਲੈਣੇ ਆ, ਪੰਜਾਬ ਸਰਕਾਰ ਸਾਡੇ ਪੈਸੇ ਨਹੀਂ ਦਿੰਦੀ। ਤੇ ਦੂਜੇ ਪਾਸੇ ਜੇਕਰ ਸਰਕਾਰ ਵਾਲੇ ਕਰੀਏ ਤਾਂ ਉਹ ਕਹਿੰਦੇ ਨਹੀਂ, ਟੂਲ ਟੈਕਸ ਵਾਲਿਆਂ ਨੇ ਸੜਕ ਨਹੀਂ ਬਣਾਈ। ਪਰ ਗੱਲ ਹੈ ਕਿ ਆਮ ਲੋਕਾਂ ਦਾ ਕੀ ਕਸੂਰ ਹੈ? ਜਿਨ੍ਹਾਂ ਦੇ ਧੀਆਂ ਪੁੱਤ ਇਸ ਸੜਕ ਦੀ ਆਹੂਤੀ ਚੜ੍ਹ ਰਿਹਾ ਹੈ, ਉਹਨਾਂ ਮਾਂ ਪਿਓ, ਉਹਨਾਂ ਲੋਕਾਂ ਦਾ ਕੀ ਕਸੂਰ ਹੈ? ਉਹਨਾਂ ਲੋਕਾਂ ਨੇ ਤਾਂ ਟੈਕਸ ਵੀ ਤਾਰਿਆ। ਕਦੋਂ ਨਵਾਂ ਮੋਟਰਸਾਈਕਲ ਹੈ, ਉਦੋਂ ਟੈਕਸ ਵੀ ਤਾਰਿਆ, ਰੋਡ ਟੈਕਸ, ਟੂਲ ਟੈਕਸ ਵੀ ਕਟਾ ਕੇ ਜਾਂਦੇ ਰਹੇ। ਆਹ ਮਹੀਨਾ ਕੁ ਹੋ ਗਿਆ ਹੁਣ ਵੀ ਕੁਝ ਪੰਜਾਬ ਨੇ ਧਰਨਾ ਲਾਇਆ ਸੀ ਤੇ ਲੋਕਾਂ ਨੇ ਟੂਲ ਟੈਕਸ ਤੋਂ ਤਾਂ ਖਹਿੜਾ ਛੁੱਟ ਗਿਆ, ਪਰ ਲੋਕਾਂ ਦੀ ਜ਼ਿੰਦਗੀਆਂ ਕਿਸ ਤਰ੍ਹਾਂ ਬਚਣਗੀਆਂ, ਇੱਕ ਵੱਡਾ ਸਵਾਲ ਹੈ। ਲਗਾਤਾਰ ਹਾਦਸੇ ਵਾਪਰ ਰਹੇ ਹੈ, ਆਮ ਲੋਕਾਂ ਦਾ ਕੀ ਕਸੂਰ ਹੈ ਉਹਦੇ ਵਿੱਚ? ਇਹ ਉਹੀ ਸੜਕ ਹੈ, ਇਹ ਉਹੀ ਸੜਕ ਹੈ ਜਦੋਂ ਮਹਿਤਪੁਰ ਤੋਂ ਆਪਾਂ ਸਿੱਧਵਾਂ ਬੇਟ ਜਾਈਏ, ਰਸਤੇ 'ਚ ਦਰਿਆ ਸਤਲੁਜ ਦਾ ਪੁਲ ਵੀ ਆਉਂਦਾ ਹੈ, ਤਾਂ ਫਿਰ ਲੁਧਿਆਣੇ ਅਤੇ ਜਲੰਧਰ ਨੂੰ ਆਪਸ ਵਿੱਚ ਜੋੜਦੀ ਵੀ ਹੈ। ਤਾਂ ਫਿਰ ਇਸੇ ਸੜਕ ਤੋਂ ਸਾਡੇ ਮੰਤਰੀ ਲੰਘ ਕੇ ਵੀ ਜਾਂਦੇ ਆ। ਪਰ ਇੱਕ ਗੱਲ ਜ਼ਰੂਰ ਹੈ, ਜਦੋਂ ਮੰਤਰੀ ਲੰਘ ਕੇ ਜਾਂਦੇ ਆ, ਸਾਡੇ, ਮੈਂ ਜ਼ਿਕਰ ਕਰ ਰਿਹਾ ਸੀ, ਜਦੋਂ ਮੰਤਰੀ ਲੰਘ ਕੇ ਜਾਂਦੇ ਆ ਤਾਂ ਅੱਗੇ ਤਿੰਨ ਚਾਰ ਉਹਨਾਂ ਦੇ ਗੱਡੀਆਂ ਹੁੰਦੀਆਂ, ਪਤਾ ਲੱਗ ਜਾਂਦਾ ਵੀ ਟੋਇਆ ਕਿੱਥੇ, ਉੱਚੀ ਨੀਵੀਂ ਸੜਕ ਕਿੱਥੇ ਹੈ, ਰਾਤ ਬਰਾਤੇ ਵੀ ਇੱਥੋਂ ਲੰਘਣ, ਸਿਕਿਉਰਿਟੀ ਹੁੰਦੀ ਹੈ, ਪਰ ਆਮ ਬੰਦੇ ਕੋਲ ਤਾਂ ਕੋਈ ਸਿਕਿਉਰਿਟੀ ਨਹੀਂ ਹੈ। ਉਸ ਨੂੰ ਤਾਂ ਨਹੀਂ ਪਤਾ ਹੁੰਦਾ ਨਾ ਕਿ ਖੱਡਾ ਕਿੱਥੇ ਆ, ਟੋਇਆ ਕਿੱਥੇ ਆ, ਤੇ ਆਏ ਦਿਨ ਹਾਦਸੇ ਵਾਪਰਦੇ ਆ। ਉਹ ਮਾਂ-ਬਾਪ ਦੀ ਦੀਵਾਲੀ ਕੀ ਹੋਗੀ? ਸਾਰੇ ਦੀਵਾਲੀ ਤੇ ਖੁਸ਼ੀਆਂ ਮਨਾ ਰਹੇ ਹੋ, ਸੰਗਲ ਜੋ ਬੇਟੀ ਦੀ ਡੈਥ ਹੋਈ ਸੀ, ਉਹ ਮਾਂ-ਬਾਪ ਤੇ ਅੱਜ ਕੀ ਬੀਤਦੀ ਹੋਊਗੀ। ਆਮ ਲੋਕਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਇਕੱਠੇ ਹੋ ਕੇ ਸਰਕਾਰ ਦੇ ਅੱਗੇ ਮੰਗ ਰੱਖਣੀ ਚਾਹੀਦੀ ਹੈ, ਲਗਾਤਾਰ ਮੰਗ ਪੱਤਰ ਦਿੱਤੇ ਜਾਣੇ ਚਾਹੀਦੇ ਹੈ। ਪਰ ਜੋ ਇਹੋ ਜਿਹੀ ਕੋਈ ਪਲੈਨਿੰਗ ਹੋਣੀ ਚਾਹੀਦੀ ਹੈ, ਤਾਂ ਜਿਹੜੀ ਸਰਕਾਰ ਕੋਈ ਹੁਣ ਸੜਕ ਨਹੀਂ ਬਣਾ ਰਹੀ, ਤਾਂ ਕਿਸੇ ਜਥੇਬੰਦੀਆਂ ਨਾਲ ਮਿਲ ਕੇ ਕੋਈ ਪਲੈਨਿੰਗ ਤਿਆਰ ਕਰਨੀ ਚਾਹੀਦੀ ਹੈ ਕਿ ਇਹਦਾ ਹੱਲ ਕੀਤਾ ਕੀ ਜਾਵੇ, ਤਾਂ ਜੋ ਆਮ ਲੋਕ ਬਚ ਸਕਣ, ਜਿਹੜੇ ਕਿ ਲਗਾਤਾਰ ਹਾਦਸੇ ਵਾਪਰ ਰਹੇ ਹੈ। ਬਾਕੀ ਤੁਸੀਂ ਕੀ ਇਸ ਬਾਰੇ ਸੋਚਦੇ ਹੋ, ਜਰੂਰ ਮੈਨੂੰ ਸੁਝਾਅ ਦਿਓ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, NNR news.